ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ prime news network ਦੇ ਨਾਲ। ਮੈਂ ਹਾਂ ਅਮਨਦੀਪ ਸਿੰਘ ਪੋਤਨਾ। ਅਸੀਂ ਮੌਜੂਦ ਹਾਂ ਬਰਨਾਲਾ ਦੇ ਮੌੜ ਨਾਭਾ ਦੇ ਵਿੱਚ, ਜਿੱਥੇ ਸਿੱਖ ਸੇਵਾ ਸੁਸਾਇਟੀ ਰਜਿਸਟਰਡ ਵੱਲੋਂ ਅਤੇ ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਜਿਹੜੀ ਨਵਜੰਮੀ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ ਤੇ ਨਵਜੰਮੀ ਧੀਆਂ ਦੀਆਂ ਮਾਵਾਂ ਦਾ ਵਿਸ਼ੇਸ਼ ਤੌਰ ਤੇ ਜਿਹੜਾ ਉਹ ਸਨਮਾਨ ਕੀਤਾ ਜਾ ਰਿਹਾ। ਇਸ ਪ੍ਰੋਗਰਾਮ ਦੀ ਸ਼ਿਰਕਤ ਅ, ਜਗਸੀਰ ਸਿੰਘ ਅ, ਮੌੜ ਦੇ ਵੱਲੋਂ ਜਿਹੜੀ ਆ ਉਹ ਵਿਸ਼ੇਸ਼ ਤੌਰ ਤੇ ਕੀਤੀ ਜਾ ਰਹੀ ਹੈ।
ਦੇਸਾਂ ਵਿਦੇਸਾਂ ਦੇ ਵਿੱਚ ਸਾਰੀ ਸੰਗਤ ਨੂੰ ਦੇਖ ਰਹੀ ਹੈ, ਜੋ ਉਹਨਾਂ ਨੂੰ ਗੁਰਫਤਿਹ ਅਰਜ਼ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਧੀਆਂ ਦੀ ਲੋਹੜੀ ਜੇ ਅਸੀਂ ਸਿੱਖ ਸੇਵਾ ਸੁਸਾਇਟੀ ਪੰਜਾਬ ਦੇ ਵੱਲੋਂ ਅੱਜ ਦੂਜੀ ਵਾਰ ਮਨਾ ਰਹੇ ਹਾਂ, ਤਾਂ ਕਿ ਮਹਿਸੂਸ ਕਰ ਰਹੇ ਹਾਂ ਵੀ ਹਨਾ ਅਹ ਧੀਆਂ ਨਾਲ ਸ਼ੁਰੂ ਤੋਂ ਹੀ ਵਿਤਕਰੇਬਾਜ਼ੀ ਸ਼ੁਰੂ ਹੋ ਰਹੀ ਹੈ। ਅੱਜ ਕੱਲ੍ਹ ਲੋਕ ਲੋਹੜੀ ਦੇ ਤਿਉਹਾਰ ਤੇ ਮੁੰਡਿਆਂ ਦੀਆਂ ਲੋਹੜੀਆਂ ਹੀ ਵੰਡਦੇ ਆ, ਕੋਈ ਧੀ ਨੂੰ ਮਤਲਬ ਕੋਈ ਪੁੱਛ ਨਹੀਂ ਰਿਹਾ। ਇਸ ਕਰਕੇ ਅਸੀਂ ਧੀਆਂ ਦਾ ਹੱਕ ਬਰਾਬਰ ਦਿਵਾਉਣ ਦੇ ਲਈ ਇਹ ਇੱਕ ਸ਼ੁਰੂ ਕੀਤਾ ਸੀ ਮੈਸੇਜ ਦੇਣ ਦੇ ਲਈ, ਤੇ ਅੱਜ ਦੂਜੀ ਵਾਰ ਮਨਾ ਰਹੇ ਹਾਂ ਜੀ। ਤਕਰੀਬਨ ਅੱਜ ਸੱਤਰ ਪਝੱਤਰ ਕੁੜੀਆਂ ਦੀ ਲੋਹੜੀ ਜਿਹੜੀ ਤੁਹਾਡੇ ਸਾਹਮਣੇ ਹੈ, ਠੱਠ ਮਾਰਦਾ ਇਕੱਠ ਹੈ, ਜਿਹੜੇ ਕੁੜੀ ਵਾਲਿਆਂ ਦੇ ਜਿਹੜੇ ਅੰਦਰ ਚਾਅ, ਕਿਉਂਕਿ ਕੁੜੀਆਂ ਦੇ ਵੀ ਚਾਅ ਹੁੰਦੇ ਆ, ਅਰਮਾਨ ਹੁੰਦੇ ਆ, ਉਹ ਦੱਬ ਦੱਬੇ ਹੋਏ ਅੰਦਰ, ਉਹ ਨਹੀਂ ਮ- ਮਤਲਬ ਬਾਹਰ ਕਿਸੇ ਨਾਲ ਉਹਨਾਂ ਨੂੰ ਕੋਈ ਸੁਣ ਰਿਹਾ ਜਾਂ ਸਾਂਝਾ ਕਰ ਰਹੀਆਂ, ਤਾਂ ਸਾਡਾ ਆਪ ਹੀ ਫਰਜ਼ ਬਣਦਾ ਉਹਨਾਂ ਨੂੰ ਅੱਗੇ ਲੈ ਕੇ ਆਉਣ ਦਾ। ਅੱਜ ਹਰੇਕ ਖੇਤਰ ਦੇ ਵਿੱਚ ਕੁੜੀਆਂ ਮੂਹਰੇ ਹੈ। ਇਸ ਕਰਕੇ ਲੋਹੜੀ ਜੇ ਮੁੰਡਿਆਂ ਦੀ ਮਨਾਈ ਜਾ ਰਹੀ ਹੈ ਤਾਂ ਕੁੜੀਆਂ ਦੀ ਵੀ ਜ਼ਰੂਰ ਮਨਾਉਣੀ ਚਾਹੀਦੀ, ਜੇ ਅਸੀਂ ਮਹਿਸੂਸ ਕਰਕੇ ਮਨਾਉਣ ਲੱਗੇ।
ਆਮ ਲੋਕਾਂ ਨੂੰ ਕੀ ਸੁਨੇਹਾ ਦੇਣਾ?
ਆਮ ਲੋਕਾਂ ਨੂੰ ਇਹੀ ਸੁਨੇਹਾ ਜੀ, ਅੱਜ ਕੱਲ੍ਹ ਕੁੜੀਆਂ ਨੂੰ ਪੜ੍ਹਾਓ ਲਿਖਾਓ, ਚੰਗੇ ਸੰਸਕਾਰ ਦਿਓ। ਕੁੜੀਆਂ ਏਡੀਆਂ ਏਡੀਆਂ ਮਾੜੀਆਂ ਨਹੀਂ ਹੁੰਦੀਆਂ, ਜਾਂ ਕੁੜੀਆਂ ਰਾਤ ਨੂੰ ਸੁੱਤੀਆਂ ਪਈਆਂ ਉੱਠ ਕੇ ਨਹੀਂ ਖਾਂਦੀਆਂ, ਉਹ ਆਪਦੀ ਕਿਸਮਤ ਆਪ ਲਿਖਾ ਕੇ ਲੈ ਕੇ ਆਉਂਦੀਆਂ। ਗੁਰੂ ਸਾਹਿਬ ਦੇ ਇਤਿਹਾਸ ਦੇ ਵਿੱਚ ਵੀ ਬੀਬੀ ਰਜਨੀ ਵੇਲੇ ਪ੍ਰਤੱਖ ਉਦੋਂ ਵਾਪਰਿਆ ਇਤਿਹਾਸ ਤੁਸੀਂ ਜਾਣਦੇ ਹੋ, ਬੀਬੀ ਰਜਨੀ ਨੂੰ ਪਿੰਗਲੇ ਨੇ ਕਹਿ ਦਿੱਤਾ ਸੀ ਵੀ ਉਹ ਭੁੱਖੀ ਮਰੂਗੀ, ਏਦਾਂ ਹੋਊਗੀ, ਪਰ ਉਹਨੇ ਆਪਦੀ ਕਿਸਮਤ ਆਪ ਖਾਧੀ।
ਪਹਿਲਾਂ ਤਾਂ ਜੀ ਧੰਨਵਾਦ ਕਰਦੇ ਹਾਂ ਅਸੀਂ ਸਿੱਖ ਸੇਵਾ ਕਮੇਟੀ ਦਾ ਤੇ ਬਾਈ ਜਗਸੀਰ ਸਿੰਘ ਮੌੜ ਜੀ ਦਾ, ਜਿਨ੍ਹਾਂ ਨੇ ਸਾਨੂੰ ਸੱਦਾ ਦਿੱਤਾ ਇੱਥੇ ਪਹੁੰਚਣ ਲਈ, ਤੇ ਬਾਈ ਆਪਣੇ ਗਿੱਲ ਜੀ ਪਹੁੰਚੇ ਨੇ, ਬਹੁਤ ਚੰਗਾ ਲੱਗਿਆ ਇੱਥੇ ਪਹੁੰਚ ਕੇ। ਨਾ ਧੀਆਂ ਜੰਮਿਆਂ ਦੀ ਲੋਹੜੀ ਆਪਾਂ ਨੂੰ ਸਾਰਿਆਂ ਨੂੰ ਮਨਾਉਣੀ ਚਾਹੀਦੀ, ਕਿਉਂਕਿ ਪਹਿਲਾਂ ਧੀਆਂ ਨੂੰ ਲੋਕੀ ਕੁੱਖਾਂ ਦੇ ਵਿੱਚ ਕਤਲ ਕਰ ਦਿੰਦੇ ਸੀਗੇ, ਮਾਰ ਦਿੰਦੇ ਸੀਗੇ, ਪਰ ਅੱਜ ਦਾ ਯੁੱਗ, ਜਿੱਦਾਂ ਤੁਸੀਂ ਪਹਿਲਾਂ ਗੱਲ ਕੀਤੀ, ਇੱਕੀਵਾਂ ਇੱਕੀਵੀਂ ਸਦੀ ਚੱਲਦੀ ਆ ਤੇ ਹੁਣ ਅੱਜ ਕੱਲ੍ਹ ਕੁੜੀਆਂ ਮੁੰਡਿਆਂ ਨਾਲੋਂ ਅੱਗੇ ਨੇ। ਹੁਣ ਪੰਜਾਬ ਦੇ ਵਿੱਚ ਤੁਸੀਂ ਦੇਖੋ, ਜ਼ਿਆਦਾ ਪੜ੍ਹਾਈ ਦੇ ਤੌਰ 'ਤੇ ਵੀ ਕੁੜੀਆਂ ਅੱਗੇ ਨੇ, ਆਈਲੈਟਸ ਕਰਕੇ ਵੀ ਕੁੜੀਆਂ ਮੁੰਡਿਆਂ ਨੂੰ ਬਾਹਰ ਲਿਜਾ ਰਹੀਆਂ ਨੇ ਤੇ ਮੁੰਡੇ ਆਪਣੇ ਨਸ਼ਿਆਂ ਦੇ ਵਿੱਚ ਪੈ ਰਹੇ ਆ ਇੱਥੇ। ਇਸ ਕਰਕੇ ਆਪਾਂ ਲੋਹੜੀ ਹਰ ਸਾਲ ਕੁੜੀਆਂ ਦੀ ਮਨਾਉਣੀ ਚਾਹੀਦੀ ਹੈ ਕਿ ਲੋਕੀ ਕੁੜੀਆਂ ਨੂੰ ਭਾਰ ਨਾ ਸਮਝਣ। ਤਾਂ ਪ੍ਰੋਗਰਾਮ ਬਹੁਤ ਸੋਹਣਾ ਹੋਇਆ, ਸਵੇਰ ਤੋਂ ਲੈ ਕੇ ਇੱਥੇ ਮਾਵਾਂ, ਧੀਆਂ, ਬਜ਼ੁਰਗ, ਆਪਣੇ ਨੌਜਵਾਨ ਸਾਰੇ ਪਹੁੰਚੇ ਆ। ਬਹੁਤ ਵਧੀਆ ਸਟੇਜ ਸ਼ੋਅ ਜੋ ਵੀ ਕੀਤੇ ਆ, ਬਹੁਤ ਚੰਗਾ ਲੱਗਿਆ ਪਹੁੰਚ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਮੌੜ ਨਾਭਾ ਦੇ ਵਿੱਚ ਬਹੁਤ ਹੀ ਸੋਹਣਾ ਤੇ ਇੱਕ ਜਿਹੜਾ ਅਲੱਗ ਦਾ ਪ੍ਰੋਗਰਾਮ ਸੀਗਾ, ਜਿੱਦਾਂ ਵੱਡੀ ਲਾਰਜ ਸਕੇਲ ਦੇ ਉੱਤੇ ਜਿਹੜੀ ਆ ਧੀਆਂ ਦੀ ਲੋਹੜੀ ਅੱਜ ਮਨਾਈ ਗਈ ਆ। ਇਹ ਬੜਾ ਇੱਕ ਸ਼ਲਾਘਾਯੋਗ ਤੇ ਚੰਗਾ ਕੰਮ ਹੈਗਾ, ਜਿਹੜਾ ਸਾਨੂੰ ਵੀ ਬੜਾ ਚੰਗਾ ਲੱਗਿਆ ਔਰ ਇੱਥੇ ਆ ਕੇ ਬੜੀ ਖੁਸ਼ੀ ਹੋਈ ਤੇ ਸਕੂਨ ਮਿਲਿਆ ਕਿ ਸਮਾਜ ਦੇ ਵਿੱਚ ਅ, ਜਿਹੜੀ ਚੀਜ਼ ਦੀ ਸਾਨੂੰ ਘਾਟ ਆ, ਉਹ ਸਾਡੇ ਇਸ ਇਲਾਕੇ ਦੇ ਉੱਤੋਂ ਉਹ ਸਟਾਰਟ ਹੋਣ ਲੱਗੀ ਆ। ਸੋ ਬੜਾ ਵਧੀਆ ਉਪਰਾਲਾ ਕੀਤਾ ਗਿਆ ਵੀਰ ਵੱਲੋਂ। ਬਾਕੀ ਜਿਹੜੀ ਸੰਗਤ ਹੈ ਤੇ ਪਿੰਡ ਤੇ ਇਲਾਕੇ ਵੱਲੋਂ, ਇਹਨਾਂ ਵੱਲੋਂ ਵੀ ਬੜਾ ਪਿਆਰ ਤੇ ਸਹਿਯੋਗ ਦਿੱਤਾ ਗਿਆ। ਸੋ ਸਾਰੀਆਂ ਸੰਗਤਾਂ ਨੂੰ ਦੇਖ ਕੇ ਅੱਜ ਇੱਥੇ ਬੜਾ ਗੁੱਡ ਫੀਲ ਕਰਦੇ ਆ, ਬੜਾ ਚੰਗਾ ਫੀਲ ਕਰਦੇ ਆ। ਅਸੀਂ ਸ- ਅੱਜ ਇਹ ਸੋਚਿਆ ਕਿ ਸਾਡਾ ਅਸੀਂ ਯੂ ਐਸ ਏ ਤੋਂ, ਵੀਰ ਮਨਦੀਪ ਹੁਣੀ ਯੂ ਕੇ ਤੋਂ ਆਏ ਆ, ਤੇ ਸਾਡਾ ਇੱਥੇ ਆਉਣਾ ਜਿੱਦਾਂ ਸਾਨੂੰ ਲੱਗਦਾ ਵੀ ਸਫਲ ਹੋ ਗਿਆ ਤੇ ਬੜਾ ਚੰਗਾ, ਸਾਡੇ ਦਿਲ ਨੂੰ ਸਕੂਨ ਹੈਗਾ। ਇੱਦਾਂ ਦੇ ਜਿਹੜੇ ਪ੍ਰੋਗਰਾਮ ਆ, ਇਹ ਜ਼ਰੂਰੀ ਆ, ਜਿਹੜੇ ਹੋਣੇ ਚਾਹੀਦੇ ਆ, ਤਾਂ ਕਿ ਇਹਦੇ ਨਾਲ ਸਾਡੇ ਸਮਾਜ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਅ, ਕੁਰੀਤੀਆਂ ਨੇ ਜਾਂ ਸਾਡੇ ਮਿਸਅੰਡਰਸਟੈਂਡਿੰਗ ਆ ਜਾਂ ਸਾਡੀਆਂ ਕੁਛ ਗਲਤੀਆਂ ਨੇ, ਉਹਨੂੰ ਅਸੀਂ ਸੁਧਾਰਿਆ ਜਾ ਸਕਦਾ। ਐਂਡ ਲੋਕਾਂ ਦਾ ਬਾਕੀ ਪਿਆਰ ਬਣਿਆ ਬਹੁਤ, ਸਵੇਰ ਤੋਂ ਲੈ ਕੇ ਲੋਕੀ ਪਿਆਰ ਦੇ ਨਾਲ ਇੱਕ ਛੱਤ ਦੇ ਥੱਲੇ ਠੰਡ ਦੇ ਵਿੱਚ ਬੈਠੇ ਆ। ਇਹ ਬੜੀ ਵੱਡੀ ਗੱਲ ਆ। ਇਹ ਜੇ ਲੋਕਾਂ ਦੇ ਵਿੱਚ ਕੋਈ ਪਿਆਰ, ਕੋਈ ਇੰਟਰਸਟ ਹੈ ਤਾਂ ਤਾਂ ਹੀ ਇਹ ਅ, ਹੋ ਸਕਦਾ ਹੈਗਾ। ਸੋ ਅਸੀਂ ਵੀਰ ਨੂੰ ਅਤੇ ਬਾਕੀ ਸਾਰਿਆਂ ਨੂੰ ਅੱਜ ਦੇ ਇਸ ਪ੍ਰੋਗਰਾਮ ਦੀ ਬਹੁਤ ਬਹੁਤ ਵਧਾਈ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੈਮਰਾਮੈਨ ਕਰਮਜੀਤ ਦੇ ਨਾਲ ਅਮਨਦੀਪ ਸਿੰਘ ਪੋਤਨਾ, prime news network.